ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਨਮਸਤੇ ਤੇ ਤੁਹਾਡਾ Desi Walker ਚੈਨਲ ਵੇਖਣ ਲਈ ਬਹੁਤ-ਬਹੁਤ ਧੰਨਵਾਦ, ਤੁਹਾਡਾ ਸਵਾਗਤ ਹੈ ਜੀ। ਲਓ ਜੀ, ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਇੱਕ ਸਫ਼ਰ ਦੀ ਗੱਲ। ਉਹ ਸਫ਼ਰ ਵੀ ਥੋੜ੍ਹਾ ਜਿਹਾ ਇੰਟਰਸਟਿੰਗ ਸੀ ਸਾਡੇ ਵਾਸਤੇ, ਕਿਉਂਕਿ ਇਹ ਸਫ਼ਰ ਆ ਸਾਡੀ ਕੈਟ, ਸਾਡੀ ਪੈਟ, ਸਾਡੀ ਬਿੱਲੀ, ਸਾਡੀ ਪਿਕਸੀ ਦਾ। ਪਿਕਸੀ ਨੇ ਸਫ਼ਰ ਕੀਤਾ ਹਾਂਗਕਾਂਗ ਤੋਂ ਬਰਮਿੰਘਮ ਯੂਕੇ ਦਾ ਤੇ ਵਾਇਆ ਪੈਰਿਸ ਹੋ ਕੇ, ਤੇ ਅੱਜ ਤੁਹਾਡੇ ਨਾਲ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਏਅਰਪੋਰਟ ਤੇ ਆਪਾਂ ਨੂੰ ਦੋ ਬੰਦੇ ਲੈਣ ਆਏ ਸੀਗੇ, ਇੱਧਰ ਛੋਟੀ ਭੈਣ ਤੇ ਇੱਧਰ ਵੱਡੀ ਘਰ ਵਾਲੀ। ਨਹੀਂ ਵੱਡੀ ਮਤਲਬ ਇਹ ਤੋਂ ਵੱਡੀ ਆ ਜਿਹੜੀ, ਉਹ ਮੇਰੀ ਘਰ ਵਾਲੀ, ਮੇਰੀ ਤਾਂ ਇੱਕ ਹੀ ਆ, ਉਹੀ ਆ।
ਵੇਖੀ ਵੇਖੀ। ਹੈਲੋ, ਹਾਂਜੀ, ਗੁੱਡ ਮਾਰਨਿੰਗ, you okay?
ਆ ਕੁੜੀਆਂ ਬਸ ਐਕਸਾਈਟਮੈਂਟ ਦੇ ਵਿੱਚ ਗੱਡੀ ਦੱਬੀ ਜਾਂਦੀਆਂ ਨੇ, ਚਾਅ ਇੰਨਾ ਇਹਨਾਂ ਨੂੰ ਚੜਿਆ ਹੋਇਆ। ਮੂਹਰੇ ਦੋਨੇ ਬੈਠੀਆਂ ਇੱਕੋ ਜਿਹੀਆਂ, ਗੱਲਾਂ 'ਚ ਲੱਗੀਆਂ ਹੋਈਆਂ, ਦੱਬੀ ਜਾਂਦੀਆਂ ਗੱਡੀ। ਇੱਕ ਸੌ ਤੀਹ ਦੀ ਸਪੀਡ ਸੀਗੀ ਜਿੱਥੇ ਇਹ ਇੱਕ ਸੌ ਸੱਠ ਦੇ ਉੱਤੇ ਜਾਂਦੀਆਂ ਸੀਗੀਆਂ। ਮੇਰੇ ਮਾਮੇ ਦੀ ਕੁੜੀ ਨੂੰ ਗਾਹਾਂ ਮਾਮੇ ਟੱਕਰ ਗਏ। ਹੋ ਸਕਦਾ ਜਿਹੜੀਆਂ ਇਹ ਗੱਲਾਂ ਬਾਤਾਂ ਦੱਸਣ ਲੱਗਿਆ ਇਹਦੇ ਵਿੱਚੋਂ ਜੇ ਕਿਸੇ ਹੋਰ ਨੇ ਵੀ ਪੈਟ ਲੈ ਕੇ ਜਾਣਾ ਹੋਵੇ ਹਾਂਗਕਾਂਗ ਤੋਂ ਯੂਕੇ ਨੂੰ, ਤਾਂ ਉਹਨਾਂ ਦਾ ਵੀ ਫਾਇਦਾ ਹੋ ਸਕਦਾ। ਤੇ ਸਫ਼ਰ ਦੀ ਗੱਲ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੇ ਕਿਸੇ ਨੇ ਪੈਟ ਲੈ ਕੇ ਜਾਣਾ, ਉਹਦੇ ਵਾਸਤੇ ਕਿਹੜੇ ਪੇਪਰ ਚਾਹੀਦੇ ਨੇ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਤੇ ਜਿਹੜੇ ਮੈਂ ਤੁਹਾਨੂੰ ਦੱਸੂਗਾ ਗੱਲ ਜਿਹੜੀ ਸਾਡੇ ਨਾਲ ਵਾਹ ਪਿਆ ਜਿਹੜੀਆਂ ਗੱਲਾਂ ਦਾ, ਤੇ ਜਿਹੜੀਆਂ ਪੇਪਰ ਵਗੈਰਾ ਸਾਨੂੰ ਲੋੜ ਸੀਗੀ ਜਿਨ੍ਹਾਂ ਦੀ, ਤੇ ਜਿਹੜੇ ਅਸੀਂ ਯੂਜ਼ ਕੀਤੇ ਨੇ, ਮੈਂ ਉਹਨਾਂ ਦੀ ਗੱਲ ਕਰਨ ਜਾ ਰਿਹਾ। ਮੈਂ ਪ੍ਰਮਾਣਿਤ ਤੌਰ ਤੇ ਨਹੀਂ ਤੁਹਾਨੂੰ ਕਹਿ ਰਿਹਾ ਕਿ ਹਾਂਜੀ ਆਹ ਡਾਕੂਮੈਂਟ ਹੋਣਗੇ ਤਾਂ ਜੀ ਸਾਰਾ ਕੁਝ ਠੀਕ ਹੀ ਹੋਊਗਾ। ਤੇ ਉਹਦੇ ਬਾਰੇ ਆਪਾਂ ਤੁਹਾਨੂੰ ਆਪਦਾ ਸਫ਼ਰ ਹੀ ਗੱਲਾਂ ਬਾਤਾਂ ਰਾਹੀਂ ਸਾਂਝਾ ਕਰਨ ਲੱਗਿਆ, ਨਾਲੇ ਤੁਹਾਨੂੰ ਦੱਸਣ ਲੱਗਿਆ ਕਿ ਆਪਾਂ ਕੀ ਕੀ ਕੀਤਾ ਇਹਦੇ ਵਾਸਤੇ ਤੇ ਕਿੱਦਾਂ ਕਿੱਦਾਂ ਸਾਰਾ ਸਫ਼ਰ ਹੋਇਆ। ਤੇ ਚਲੋ ਆਓ ਜੀ ਫਿਰ ਕਰੀਏ ਸਫ਼ਰ ਸ਼ੁਰੂ।
ਲਓ ਜੀ, ਜਦੋਂ ਅਸੀਂ ਪਹਿਲਾਂ ਸੋਚਿਆ ਕਿ ਆਪਣੀ ਜਿਹੜੀ ਪਿਕਸੀ ਆ, ਸਾਡੀ ਕੈਟ, ਉਹਨੂੰ ਲੈ ਕੇ ਜਾਣਾ ਅਸੀਂ Birmingham ਨੂੰ ਨਾਲ ਉੱਥੇ, ਤਾਂ ਕਿ ਸਾਰੇ ਟੱਬਰ ਉੱਥੇ ਇਕੱਠੇ ਰਹੀਏ, ਤੇ ਉਹਦੇ ਵਾਸਤੇ ਅਸੀਂ ਕਾਫੀ ਚਿੰਤਿਤ ਸੀਗੇ।
Good choice.
ਸਾਨੂੰ ਕੋਈ ਸਮਝ ਨਹੀਂ ਸੀ ਆ ਰਹੀ ਵੀ ਜਿਹੜੇ ਪੇਪਰ ਵਰਕ ਵਗੈਰਾ ਨਾ ਵੀ ਕਿਹੜੇ ਚਾਹੀਦੇ ਪੇਪਰ, ਕਿਹੜੇ ਨਹੀਂ ਚਾਹੀਦੇ, ਕਿਉਂਕਿ ਇੰਟਰਨੈਟ ਤੇ ਫਰੋਲਾ ਫਰਾਲੀ ਕਰਦਿਆਂ ਨੂੰ ਤਾਂ ਬਹੁਤ ਕੁਛ ਇੱਦਾਂ ਦਾ ਅਨਨੈਸੈਸਰੀ ਵੀ ਮਿਲ ਰਿਹਾ ਸੀਗਾ। ਡਰ ਹੀ ਲੱਗ ਰਿਹਾ ਸੀਗਾ ਵੀ ਯਾਰ ਨਹੀਂ, ਇੱਦਾਂ ਵੀ ਨਹੀਂ ਹੋ ਸਕਦਾ, ਨਹੀਂ ਆਹ ਕਿੱਦਾਂ ਕਰਾਂਗੇ, ਆਹ ਕਿੱਦਾਂ ਕਰਾਂਗੇ। ਤੇ ਪਰ ਐਕਚੁਅਲੀ ਕੋਈ ਇੰਨਾ ਔਖਾ ਵੀ ਹੈ ਨਹੀਂਗਾ ਇਹ ਕੰਮ ਸਾਰਾ, ਤੇ ਇੰਨਾ ਸੌਖਾ ਵੀ ਨਹੀਂ ਸੀ ਸਾਡੇ ਵਾਸਤੇ ਆ। ਅਸੀਂ ਜਾਣਾ ਸੀਗਾ ਹਾਂਗਕਾਂਗ ਤੋਂ ਯੂਕੇ, ਤੇ ਹਾਂਗਕਾਂਗ ਤੋਂ ਯੂਕੇ ਜਾਣ ਵਾਸਤੇ ਕੋਈ ਵੀ ਜਿਹੜੀ ਫਲਾਈਟ ਰਾਹੀਂ ਹੈ ਨਾ, ਬਾਏ ਏਅਰ, ਉਹ ਪੈਟ ਨੂੰ ਕੈਬਿਨ ਦੇ ਵਿੱਚ ਉਹ ਅਲਾਓ ਨਹੀਂ ਕਰਦੇ। ਉਹ ਪੈਟ ਨੂੰ ਅਲਾਓ ਕਰਦੇ ਨੇ ਜਾਂ ਤਾਂ ਤੁਸੀਂ ਕਾਰਗੋ ਰਾਹੀਂ ਭੇਜੋ, ਤੇ ਕਾਰਗੋ ਰਾਹੀਂ ਅਸੀਂ ਸਾਡੀ ਜਿਹੜੀ ਪਿਕਸੀ ਆ, ਇਹ ਬਹੁਤ ਸ਼ਾਈ ਆ, ਬਹੁਤ ਸ਼ਰਮਾਉਂਦੀ ਆ, ਤੇ ਸਾਨੂੰ ਇਉਂ ਸੀਗਾ ਵੀ ਕਿਤੇ ਇਹ ਘਬਰਾਹਟ ਦੇ ਵਿੱਚ ਕੋਈ ਜ਼ਿਆਦਾ ਬਿਮਾਰ ਨਾ ਹੋ ਜਾਵੇ ਜੇ ਜੇ ਕਿਤੇ ਇਕੱਲੀ ਉਹ ਰਹਿ ਗਈ, ਤੇ ਤਾਂ ਕਰਕੇ ਅਸੀਂ ਇਹਨੂੰ ਕਿ ਉਹਦੇ ਵਿੱਚ ਨਹੀਂ ਭੇਜਣਾ ਚਾਹੁੰਦੇ ਸੀ। ਅਸੀਂ ਲੈ ਕੇ ਜਾਣਾ ਚਾਹੁੰਦੇ ਸੀ ਇਹਨੂੰ ਆਪਣੇ ਨਾਲ ਸੀਟ ਦੇ ਉੱਤੇ ਨਾਲ ਆਪਦੇ ਬਿਠਾ ਕੇ, ਤੇ ਜਿੱਦਾਂ ਬੱਚਿਆਂ ਨੂੰ ਆਪਾਂ ਨਾਲ ਲੈ ਕੇ ਜਾਂਦੇ ਹਾਂ। ਉਹਦੇ ਵਾਸਤੇ ਅਸੀਂ ਬੜਾ ਕੁਛ ਚੈੱਕ ਕੀਤਾ, ਤੇ ਉਹਦਾ ਸਾਨੂੰ ਫਿਰ ਕਰ ਕਰਾ ਕੇ ਇੱਕੋ ਹੀ ਰਸਤਾ ਲੱਗਿਆ ਲੱਭਿਆ ਕਿ ਵੀ ਇਹਨੂੰ ਪਹਿਲਾਂ ਤਾਂ ਯੂਰਪ ਦੇ ਵਿੱਚ ਲੈ ਕੇ ਜਾਈਏ, ਤੇ ਯੂਰਪ ਦੀ ਕਿਸੇ ਕੰਟਰੀ ਤੋਂ ਫਿਰ ਕਿਸੇ ਹੋਰ ਤਰੀਕੇ ਰਾਹੀਂ ਯੂਕੇ ਨੂੰ ਲੈ ਕੇ ਜਾਈਏ, ਤਾਂ ਕਿ ਬਾਏ ਏਅਰ ਤੋਂ ਬਚ ਸਕੀਏ, ਕਿਉਂਕਿ ਬਾਏ ਏਅਰ ਯੂਕੇ ਅਲਾਓ ਨਹੀਂ ਕਰਦਾ ਪੈਟ ਨੂੰ। ਤੇ ਸਭ ਤੋਂ ਨੇੜੇ ਵਾਲਾ ਸਾਨੂੰ ਜਿਹੜਾ ਪੋਰਟ ਉਹ ਲੱਭਿਆ ਕਿ ਪੈਰਿਸ, ਕਿ ਹਾਂਗਕਾਂਗ ਤੋਂ ਏਅਰ ਫਰਾਂਸ ਆ ਜਿਹੜੀ, ਉਹ ਅਲਾਓ ਕਰਦੀ ਆ ਪੈਟ ਨੂੰ ਕੈਬਿਨ ਚ ਲਿਜਾਣ ਦਾ। ਔਰ ਇਹ ਵੀ ਆ ਗੱਲ ਕਿ ਹਰ ਕੋਈ ਜਿਹੜੀ ਏਅਰਲਾਈਨ ਆ ਉਹ ਅਲਾਓ ਨਹੀਂ ਕਰਦੀ ਹੈਗੀ। ਦੀ ਕੈਥੇ ਵਾਲਿਆਂ ਨਾਲ ਅਸੀਂ ਗੱਲ ਕਰਕੇ ਦੇਖੀ ਸੀ, ਉਹ ਕਹਿੰਦੇ ਜੀ ਅਸੀਂ ਕੈਬਿਨ 'ਚ ਨਹੀਂ ਅਲਾਓ ਕਰਦੇ ਹੈਗੇ। ਤੇ ਜਿਹੜਾ ਸਾਨੂੰ ਤਰੀਕਾ ਚਾਹੀਦਾ ਸੀਗਾ ਸਾਨੂੰ ਉਹ ਮਿਲ ਗਿਆ ਸੀਗਾ, ਤੇ ਵੀ ਕੈਬਿਨ ਦੇ ਵਿੱਚ। ਹੁਣ ਕੈਬਿਨ ਦੇ ਵਿੱਚ ਲੈ ਕੇ ਜਾਣ ਵਾਸਤੇ ਏਅਰ ਫਰਾਂਸ ਦੀ ਜਿਹੜੀ ਆ ਉਹਦਾ ਕੋਈ ਖਾਸ ਰਿਕੁਆਇਰਮੈਂਟ ਨਹੀਂ ਸੀ। ਕੋਈ ਉਹਨਾਂ ਦੀ ਮੇਨ ਰਿਕੁਆਇਰਮੈਂਟ ਸੀਗੀ, ਇੱਕ ਤਾਂ ਵੀ ਤੁਹਾਡੇ ਜਿਹੜੇ ਪੇਪਰ ਨੇ ਯੂਰਪ ਦੇ ਉਹ ਸਹੀ ਚਾਹੀਦੇ ਨੇ, ਤੇ ਦੂਸਰਾ ਜਿਹੜਾ ਜਿਹੜਾ ਬੈਗ ਆ ਉਹ ਬੈਗ ਦਾ ਸਾਈਜ਼ ਆ ਜਿਹੜਾ ਛਿਆਲੀ ਸੈਂਟੀਮੀਟਰ ਗੁਣਾ ਅਠਾਈ ਸੈਂਟੀਮੀਟਰ ਤੇ ਚੌਵੀ ਸੈਂਟੀਮੀਟਰ, ਤੁਹਾਡਾ ਪੈਟ ਆ ਉਹ ਤੋਂ ਪੰਜ ਸੈਂਟੀਮੀਟਰ ਉੱਚੀ ਉਹਦੀ ਹਾਈਟ ਹੋਣੀ ਚਾਹੀਦੀ ਹੈ, ਤਾਂ ਕਿ ਪੈਟ ਨੂੰ ਪੂਰੀ ਹਵਾ ਮਿਲ ਸਕੇ ਵਿੱਚ ਤੇ ਉਹਨੂੰ ਇਨਫ ਰੂਮ ਮਿਲ ਸਕੇ ਆਪਣਾ ਘੁੰਮਣ ਨੂੰ, ਇਨਫ ਜਗ੍ਹਾ ਹੋਵੇ ਉਹਦੇ ਕੋਲੇ ਵੀ ਜਦੋਂ ਵਿੱਚ ਉਹਨੇ ਘੁੰਮਣਾ ਜਾਂ ਸਟ੍ਰੈਚਿੰਗ ਕਰਨੀ ਆ ਜਾਂ ਕਿੱਦਾਂ, ਤਾਂ ਕਿ ਪੈਟ ਤੰਗ ਨਾ ਹੋਵੇ। ਤੇ ਜਿਹੜਾ ਪੈਟ ਆ ਉਹਦਾ ਜਿਹੜਾ weight ਆ ਉਹ ਅੱਠ ਕਿਲੋ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਤੇ ਉਹਨਾਂ ਦੀਆਂ ਤਾਂ ਮੇਨ ਇਹੀ ਰਿਕੁਆਇਰਮੈਂਟ ਸੀਗੀਆਂ। ਬਾਕੀ ਉਹ ਕਹਿੰਦੇ ਤੁਸੀਂ ਐਮਬੈਸੀ ਨਾਲ ਗੱਲ ਕਰੋ ਜਾਂ ਜਿਹੜੇ ਪੇਪਰ ਨੇ ਸਾਨੂੰ ਪੂਰੇ ਚਾਹੀਦੇ ਆ, ਬਾਕੀ ਤੁਸੀਂ ਗੱਲ ਕਰੋ ਵੀ ਕਿਹੜੇ ਤੁਹਾਡੇ ਪੇਪਰ ਹੈਗੇ ਆ। ਚਲੋ ਜੀ, ਪੇਪਰਾਂ ਦੀ ਗੱਲ ਕਰਦੇ ਆ। ਬੇਸਿਕਲੀ ਆਹ ਫਾਰਮ ਆ, ਇਹ ਫਾਰਮ ਹੈਗਾ ਇੱਕ ਤਾਂ ਹੈਲਥ ਸਰਟੀਫਿਕੇਟ ਆ, ਉਹ ਵੈਟ ਤੋਂ ਮਿਲਦਾ। ਸਾਡੇ ਕੇਸ ਦੇ ਵਿੱਚ ਐਸ ਪੀ ਸੀ ਏ ਸੀਗਾ, ਅਸੀਂ ਉਹਨਾਂ ਤੋਂ ਇਹ ਫਾਰਮ ਲਿਆ ਹੈਲਥ ਸਰਟੀਫਿਕੇਟ। ਤੇ ਦੂਸਰਾ ਜਿਹੜਾ ਸੀਗਾ ਉਹ ਐਨ ਐਕਸ ਥ੍ਰੀ, ਇਹਨੂੰ ਐਨ ਐਕਸ ਫੋਰ ਵੀ ਕਹਿੰਦੇ ਨੇ ਤੇ ਪਰ ਐਕਚੁਅਲੀ ਐਨ ਐਕਸ ਥ੍ਰੀ ਹੈ। ਇਹਦਾ ਫਾਰਮ ਦਾ ਨੰਬਰ ਹੈਗਾ ਪੰਜ ਸੌ ਛਿਹੱਤਰ ਸਲੈਸ਼ ਦੋ ਜ਼ੀਰੋ ਇੱਕ ਤਿੰਨ, ਪੰਜ ਸੱਤ ਛੇ ਸਲੈਸ਼ ਦੋ ਜ਼ੀਰੋ ਇੱਕ ਤਿੰਨ। ਇਹ ਹੈਗਾ ਯੂਰਪ ਵਾਸਤੇ, ਯੂਰਪ ਦੇ ਕਿਸੇ ਕੰਟਰੀ 'ਚ ਨੂੰ ਵੀ ਤੁਸੀਂ ਪੈਟ ਨੂੰ ਲੈ ਕੇ ਜਾਣਾ ਤੇ ਇਹ ਫਾਰਮ ਭਰਨਾ ਪੈਂਦਾ। ਪਹਿਲਾ ਪੇਜ ਆਪ ਭਰਨਾ ਪੈਂਦਾ ਤੇ ਜਿਹੜੇ ਬਾਕੀ ਦੇ ਪੇਜ ਨੇ ਉਹ ਤੁਹਾਡਾ ਜਿਹੜਾ ਪੈਟ ਆ ਉਹ ਭਰਦਾ। ਤੇ ਪੈਟ ਦੇ ਭਰਨ ਤੋਂ ਬਾਅਦ ਜਿਹੜਾ ਇਹ ਆ, ਇਹਨੂੰ ਡਾਕੂਮੈਂਟ ਨੂੰ ਆਪਾਂ ਲੈ ਕੇ ਜਾਂਦੇ ਆ Agriculture Fisheries and Conservation Department, ਜਿਹਨੂੰ A F C D ਕਹਿੰਦੇ ਆ ਹਾਂਗਕਾਂਗ ਦੇ ਵਿੱਚ। A F C D department ਆ ਜਿਹੜਾ, ਉਹ ਇਹਦੇ ਉੱਤੇ ਚੌਪ ਲਗਾਉਂਦਾ ਤੇ ਫਿਰ ਇਹ ਵੈਲਿਡ ਹੁੰਦਾ ਡਾਕੂਮੈਂਟ। ਤੇ ਇਹ ਇੱਕ ਤਾਂ ਇਹ ਪੇਪਰ ਹੋ ਗਏ ਤੇ ਇਹਦੇ ਨਾਲ ਇੱਕ ਆਹ ਸਿੰਗਲ ਡਿਕਲੇਰੇਸ਼ਨ ਲਾਉਣੀ ਹੁੰਦੀ ਹੈ ਆਪਣੇ ਵੱਲੋਂ, ਜਿਹੜਾ ਬੰਦਾ ਨਾਲ ਲੈ ਕੇ ਜਾ ਰਿਹਾ ਜਾਂ ਜਿਹਦੇ ਥਰੂ ਆਪਾਂ ਭੇਜ ਰਹੇ ਹਾਂ, ਕਿ ਵੀ ਜਿਹੜਾ ਪੈਟ ਆ ਇਹ ਅੱਗੇ ਜਾ ਕੇ ਇਹਨੂੰ ਵੇਚਿਆ ਨਹੀਂ ਜਾਏਗਾ ਜਾਂ ਕਿਸੇ ਕਮਰਸ਼ੀਅਲ ਕੰਮ ਲਈ ਨਹੀਂ ਲੈ ਕੇ ਜਾ ਰਹੇ, ਇਹ ਤੁਹਾਡਾ ਪਰਸਨਲ ਆਪਦਾ ਜਿਹੜਾ ਓਨਰ ਆ ਉਹਦੇ ਨਾਲ ਹੀ ਰਹੇਗਾ। ਤੇ ਆ ਜਿਹੜੇ ਨੇ ਇਹ ਫਾਰਮ ਆ ਯੂਰਪ ਵਾਸਤੇ ਤੇ ਸਿਮਿਲਰ ਫਾਰਮ ਆ ਜਿਹੜਾ ਇਹਦਾ ਉਹ ਹੈਗਾ ਆਪਣਾ ਯੂਕੇ ਵਾਸਤੇ। ਇਹਨਾਂ ਦਾ ਵੀ ਇਦਾਂ ਹੀ ਹੈ, ਪਹਿਲਾ ਫਾਰਮ ਜਿਹੜੇ ਨੇ ਆਪਣਾ ਤੁਸੀਂ ਆਪ ਭਰਨਾ ਤੇ ਉਸ ਤੋਂ ਅਗਲੇ ਨੇ ਜਿਹੜੇ ਤੁਹਾਡਾ ਜਿਹੜਾ ਹੈਗਾ ਵੈਟ ਡਾਕਟਰ ਆ ਜਿਹੜਾ ਉਹ ਭਰ ਦਿੰਦਾ। ਤੇ ਅਗੇਨ ਇਹਦੇ ਉੱਤੇ ਵੀ ਐਂਡ ਤੇ ਜਿਹੜੀ ਆਪਣੇ A F C D ਆ, A F C D ਆਪਦੀਆਂ ਚੌਪਾਂ ਲਾ ਕੇ ਇਹਨੂੰ ਵੈਲਿਡ ਕਰ ਦਿੰਦਾ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਲੈ ਕੇ ਜਾ ਸਕਦੇ ਹਾਂ ਪੈਟ ਨੂੰ। ਤੇ ਇਹਦੇ ਵਾਸਤੇ ਜਿਹੜਾ ਟਾਈਮਿੰਗ ਆ, ਜਦੋਂ ਤੁਸੀਂ ਕਿਸੇ ਕੰਟਰੀ ਦੇ ਵਿੱਚ ਐਂਟਰ ਹੋਣਾ, ਤੁਹਾਡੀ ਐਂਟਰੀ ਤੋਂ ਦਸ ਦਿਨ ਦੇ ਅੰਦਰ ਅੰਦਰ ਜਿਹੜੇ ਨੇ ਇਹ ਪੇਪਰ ਨੇ ਜਿਹੜੇ ਹੈਲਥ ਸਰਟੀਫਿਕੇਟ ਤੇ ਇਹ ਇਹ ਸਾਰੇ ਇਸ਼ੂ ਹੋਏ ਹੋਣੇ ਚਾਹੀਦੇ ਨੇ ਤੇ ਉਹਦੇ ਫਿਰ ਤੁਸੀਂ ਮਤਲਬ ਟਰੈਵਲ ਕਰ ਸਕਦੇ ਹੋ। ਤੇ ਇਸ ਤੋਂ ਇੱਕ ਬਹੁਤ ਹੀ ਜ਼ਰੂਰੀ ਚੀਜ਼ ਇਹ ਆ, ਜਿਹੜਾ ਪੈਟ ਦਾ ਹੈਲਥ ਕਾਰਡ ਹੁੰਦਾ ਉਹ ਜ਼ਰੂਰੀ ਆ। ਸਭ ਤੋਂ ਗੱਲ ਇੱਥੋਂ ਹੀ ਸ਼ੁਰੂ ਹੁੰਦੀ ਆ, ਜਿਹਦੇ ਉੱਤੇ ਪੈਟ ਦੀ ਨਸਲ, ਪੈਟ ਦੀ ਜਿਹੜੀ ਡੇਟ ਆਫ ਬਰਥ ਤੇ ਬਾਕੀ ਸਾਰੀ ਇਨਫੋਰਮੇਸ਼ਨ ਇਹਦੇ 'ਚ ਹੁੰਦੀ ਆ। ਤੇ ਉਹ ਜਦੋਂ ਵੀ ਟੀਕੇ ਲੱਗਦੇ ਆ ਜਿਹੜੇ ਜਿਹੜੇ, ਉਹਦਾ ਸਾਰਾ ਰਿਕਾਰਡ ਹੁੰਦਾ ਇਹਦੇ ਤੇ। ਤੇ ਇਹ ਪੈਟ ਦਾ ਜਿਹੜਾ ਹੈਗਾ ਸਰਟੀਫਿਕੇਟ, ਇਹ ਜਿਹੜਾ ਹੁੰਦੀ ਆ ਕਾਪੀ ਇਹਦੀ, ਇਹ ਬਹੁਤ ਜ਼ਰੂਰੀ ਆ। ਤੇ ਤੇ ਇਸ ਤੋਂ ਇੱਕ ਹੋਰ ਜ਼ਰੂਰੀ ਆ ਜਿਹੜਾ ਪੈਟ ਵਾਸਤੇ, ਡਿਫਰੈਂਟ ਪੈਟ ਨੂੰ ਡਿਫਰੈਂਟ ਹੋ ਸਕਦਾ, ਕੈਟ ਵਾਸਤੇ ਕੈਟ ਵਾਸਤੇ ਜਿਹੜਾ ਰੈਬੀਜ਼ ਦਾ ਇੰਜੈਕਸ਼ਨ ਆ ਉਹ ਜ਼ਰੂਰ ਲਵਾਉਣਾ ਪੈਂਦਾ। ਉਹ ਵੀ ਘੱਟੋ ਘੱਟ ਅਰਾਊਂਡ ਮਹੀਨਾ, ਸਾਡੇ ਕੇਸ ਦੇ ਵਿੱਚ ਤਾਂ ਅਸੀਂ ਮਹੀਨਾ ਡੇਢ ਮਹੀਨਾ ਪਹਿਲਾਂ ਲਵਾਇਆ ਸੀਗਾ, ਕਿਉਂਕਿ ਉਹਨੂੰ ਪੰਦਰਾਂ ਕੁ ਦਿਨ ਐਟਲੀਸਟ ਚਾਹੀਦੇ ਹੁੰਦੇ ਨੇ ਬਾਡੀ ਦੇ ਵਿੱਚ ਜਿਹੜੀ ਐਂਟੀਬਾਡੀਜ਼ ਬਣਦੀਆਂ ਨਾ ਉਹਦੇ ਵਾਸਤੇ। ਤਾਂ ਕਰਕੇ ਮਹੀਨਾ ਡੇਢ ਮਹੀਨਾ ਪਹਿਲਾਂ ਤੁਸੀਂ ਲਗਵਾ ਲਓ। ਤੇ ਰੈਬੀਜ਼ ਇਹਦੇ ਵਾਸਤੇ ਇੱਕ ਹੋਰ ਹੁੰਦਾ, ਇਹਦਾ ਰੈਬੀਜ਼ ਦਾ ਜਿਹੜਾ ਟੈਸਟ ਹੁੰਦਾ ਨਾ, ਐਂਟੀਬਾਡੀਜ਼ ਟੈਸਟ, ਉਹਦੀ ਨਹੀਂ ਜ਼ਰੂਰਤ ਹੁੰਦੀ, ਸਿਰਫ ਤੇ ਸਿਰਫ ਇੱਕ ਇੰਜੈਕਸ਼ਨ ਲੱਗਿਆ ਹੋਣਾ ਚਾਹੀਦਾ ਪੈਟ ਦੇ। ਚਾਰ ਚੀਜ਼ਾਂ ਹੋ ਗਈਆਂ ਮੇਨ ਜ਼ਰੂਰੀ, ਜਿਹੜਾ ਹੈਲਥ ਕਾਰਡ ਆ ਉਹ ਬਣਿਆ ਉਹ, ਤੇ ਦੂਸਰਾ ਆਪਣਾ ਜਿਹੜਾ ਰੈਬੀਜ਼ ਦਾ ਇੰਜੈਕਸ਼ਨ, ਤੀਸਰਾ ਹੈਲਥ ਸਰਟੀਫਿਕੇਟ ਜਿਹੜਾ ਵੈਟ ਨੇ ਦੇਣਾ, ਤੇ ਚੌਥਾ ਜਿਹੜੀ ਫਾਰਮ ਨੇ ਇਹ ਇਹ ਆਪਣੇ A F C D department ਆ ਜਿਹੜਾ, ਉਹ ਤੋਂ ਅਟੈਸਟ ਕਰਵਾਉਣੇ ਆ ਤੇ ਆਹੀ ਇਹਦੇ ਪੇਪਰ ਨੇ। ਹੁਣ ਇਹਦੇ ਵਿੱਚ ਇੱਕ ਹੋਰ ਵੀ ਓਹਲਾ ਆ ਜਾਂਦਾ ਵਾ। ਓਹਲਾ ਕੀ, ਇਹਨਾਂ ਪੇਪਰਾਂ ਦੇ ਉੱਤੇ ਘੱਟੋ ਘੱਟ ਅਰਾਊਂਡ ਮਤਲਬ ਦੋ ਹਜ਼ਾਰ ਹਾਂਗਕਾਂਗ ਡਾਲਰ ਸਾਡਾ ਖਰਚਾ ਆਇਆ ਸੀਗਾ, ਕਿਉਂਕਿ ਜਿਹੜੇ ਵੈਟ ਨੇ, ਵੈਟ ਕਾਫੀ ਪੈਸੇ ਲੈਂਦੇ ਨੇ। ਉਹ ਤਾਂ ਕਹਿੰਦੇ ਜੀ ਜਿਹੜਾ ਫਾਰਮ, ਮੈਂ ਤਾਂ ਜਿਹੜਾ ਇਹਦਾ ਹੈਲਥ ਸਰਟੀਫਿਕੇਟ ਆ ਨਾ, ਹੈਲਥ ਸਰਟੀਫਿਕੇਟ ਵੈਸੇ ਇਹਦੀ ਜ਼ਰੂਰਤ ਵੀ ਨਹੀਂ ਹੁੰਦੀ, ਪਰ ਬਣਾ ਲੈਣਾ ਚਾਹੀਦਾ। ਮੈਂ ਤਾਂ ਇੱਕ ਯੂਕੇ ਦਾ ਬਣਾਇਆ ਅਲੱਗ, ਫਰਾਂਸ ਵਾਸਤੇ ਅਲੱਗ ਆਇਆ, ਹਜ਼ਾਰ ਇੱਕ ਦਾ, ਪੰਜ ਸੌ ਦੂਸਰੇ ਦਾ ਦਿੱਤਾ। ਜਿੰਨੇ ਵੀ ਐਡੀਸ਼ਨਲ ਨੇ, ਉਹ ਕਹਿੰਦੇ ਜੀ ਅਸੀਂ ਪੰਜ ਸੌ, ਪੰਜ ਸੌ, ਪੰਜ ਸੌ ਲੈਂਦੇ ਆ ਸਾਰਿਆਂ ਦਾ, ਤੇ ਤਾਂ ਕਰਕੇ ਦੋ ਨਹੀਂ, ਸੌਰੀ, ਤਿੰਨ ਹਜ਼ਾਰ ਡਾਲਰ ਸਾਡਾ ਤਿੰਨ ਹਜ਼ਾਰ ਉਨੱਤੀ ਉਨੱਤੀ ਸੌ ਤੋਂ ਉੱਤੇ ਲੱਗ ਗਿਆ ਸੀਗਾ, ਤਿੰਨ ਹਜ਼ਾਰ ਕੁਛ ਡਾਲਰ ਸਿਰਫ ਫਾਰਮਾਂ ਤੇ, ਇੰਜੈਕਸ਼ਨਾਂ ਤੇ, ਜਾਂ ਹੋਰ ਜਿਹੜੀ ਮੈਡੀਸਨ ਵਗੈਰਾ ਹੁੰਦੀ ਆ ਉਹ ਅਲੱਗ, ਤੇ ਸਿਰਫ ਫਾਰਮਾ ਫਾਰਮਾ ਦਾ ਸੀਗਾ। ਸਭ ਤੋਂ ਇੰਪੋਰਟੈਂਟ ਚੀਜ਼ ਆ ਜਿਹੜੀ ਮਾਈਕਰੋਚਿਪ, ਉਹ I S O microchip ਆ ਜਿਹੜੀ, ਉਹ ਜ਼ਰੂਰ ਬਾਡੀ ਦੇ ਵਿੱਚ ਇੰਜੈਕਟ ਹੋਈ ਹੋਣੀ ਚਾਹੀਦੀ ਆ, ਮਤਲਬ ਲੱਗੀ ਹੋਈ ਹੋਣੀ ਚਾਹੀਦੀ ਆ। ਤੇ ਉਹ ਮਤਲਬ ਉਹਦਾ ਫਿਰ ਉਹ ਕਾਰਡ ਹੁੰਦਾ ਤੇ ਉਹਦਾ ਬਕਾਇਦਾ ਨੰਬਰ ਹੁੰਦਾ ਚਿਪ ਦਾ। ਤੇ ਇਹ ਜਿਹੜੀ ਚਿਪ ਆ, ਇਹ ਵੀ ਜਿਹੜਾ ਵੈਟ ਆ ਉਹਨੇ ਹੀ ਪਾਉਣੀ ਹੁੰਦੀ ਆ। ਤੇ ਚਿਪ ਤੁਸੀਂ ਸਭ ਤੋਂ ਪਹਿਲਾਂ, ਬੇਸਿਕਲੀ ਚਿਪ ਤੋਂ ਹੀ ਕੰਮ ਸ਼ੁਰੂ ਹੁੰਦਾ। ਜਦੋਂ ਆਪਾਂ ਬਾਹਰ ਜਾਣ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤੁਸੀਂ ਚਿਪ ਹੀ ਇੰਸਟਾਲ ਕਰਵਾ ਲਓ, ਕਿਉਂਕਿ ਇੱਕ ਵਾਰੀ ਚਿਪ ਜਦੋਂ ਪਾਉਂਦੇ ਆ ਨਾ, ਵੈਸੇ ਛੋਟੀ ਜਿਹੀ ਕੋਈ ਹੈ ਨਹੀਂ, ਉਹ ਛੋਟੇ ਜਿਹੇ ਇੰਜੈਕਸ਼ਨ ਰਾਹੀਂ। ਮੈਂ ਤਾਂ ਪਤਾ ਨਹੀਂ ਸੋਚਿਆ ਕਿ ਕੋਈ ਕਿੱਡੀ ਕੁ ਉਹ ਸਰਜਰੀ ਕਰਕੇ ਉਹ ਚਿਪ ਅੰਦਰ ਪਾਉਣਗੇ, ਤੇ ਉਹਨਾਂ ਨੇ ਉਹ ਇੰਜੈਕਸ਼ਨ ਲਾਇਆ ਉਹਦੇ ਇੱਥੇ, ਬਸ ਕਹਿੰਦੇ ਜੀ ਡਨ, ਚਿਪ ਪਾਤੀ। ਮੈਂ ਕਿਹਾ ਹੈ ਇਹ ਤਾਂ ਤੁਸੀਂ ਇੰਜੈਕਸ਼ਨ ਲਾਇਆ? ਕਹਿੰਦਾ ਨਹੀਂ, ਕਹਿੰਦੇ ਇਹੀ ਚਿਪ ਸੀਗੀ। ਤੇ ਚਿਪ ਉਸ ਤੋਂ ਬਾਅਦ ਉਹਨਾਂ ਨੇ ਸਕੈਨ ਕਰਕੇ ਚੈੱਕ ਕੀਤਾ ਤੇ ਰੀਡ ਹੋ ਰਹੀ ਸੀਗੀ ਚਿਪ। ਤੇ ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਵੀ ਪੰਦਰਾਂ ਦਿਨਾਂ ਬਾਅਦ ਤੁਸੀਂ ਜਾਂ ਮਹੀਨੇ ਬਾਅਦ ਤੁਸੀਂ ਦੁਬਾਰਾ ਇੱਕ ਵਾਰੀ ਆ ਕੇ ਚੈੱਕ ਕਰਵਾ ਜਿਓ ਕਿ ਚਿਪ ਆ ਜਿਹੜੀ ਉਹ ਸਹੀ ਅੰਦਰ ਹੈਗੀ। ਕਈ ਵਾਰੀ ਉਹ ਚਿਪ ਜਿਹੜੀ ਹੈ ਨਾ, ਜਦੋਂ ਹਿਲ ਆਪਣੇ ਜ਼ਿਆਦਾ ਨੱਚਦੇ ਟੱਪਦੇ ਹੁੰਦੇ ਆ, ਨੱਚਦੇ ਕੀ ਟੱਪਦੇ ਟੁੱਪਦੇ ਰਹਿੰਦੇ ਆ ਨਾ ਜਾਨਵਰ ਵੀ, ਉਹ ਨਿਕਲ ਜਾਂਦੀ ਹੈ ਕਈ ਵਾਰੀ, ਜੇ ਸਹੀ ਨਾ ਉਹ ਮਤਲਬ ਰੁਕੀ ਹੋਵੇ ਜਾਂ ਗਲੀ ਨਾ ਬੰਦ ਹੋਵੇ ਟਾਈਮ ਨਾਲ। ਤੇ ਤਾਂ ਕਰਕੇ ਉਹ ਚਿਪ ਬਹੁਤ ਜ਼ਰੂਰੀ ਆ, ਤੇ ਉਹ ਜਦੋਂ ਟਰੈਵਲ ਕਰਨਾ ਉਸ ਟਾਈਮ ਤੱਕ ਚਿਪ ਬਹੁਤ ਜ਼ਰੂਰੀ ਆ, ਉਹ ਚਾਹੀਦੀ ਆ। ਪਰ ਜੇ ਤੁਸੀਂ ਇੱਕ ਦੋ ਮਹੀਨੇ ਪਹਿਲਾਂ ਇੰਸਟਾਲ ਕਰਵਾਈ ਹੋਵੇ ਨਾ, ਚਿਪ ਪਵਾਈ ਹੋਵੇ, ਤੇ ਉਸ ਤੋਂ ਬਾਅਦ ਵਿੱਚ ਫਿਰ ਜਦੋਂ ਵੀ ਆਪਾਂ ਜਾਂਦੇ ਹਾਂ ਵੈਟ ਨੂੰ ਕੋਈ ਵੀ ਡਾਕੂਮੈਂਟ ਕੋਈ ਵੀ ਬਣਾਉਣ, ਉਦੋਂ ਫਿਰ ਉਹ ਦੁਬਾਰਾ ਚੈੱਕ ਕਰਦੇ ਆ ਚਿੱਪ ਕਿ ਹਾਂ ਠੀਕ ਆ, ਉਹ ਹੈਗੀ ਆ ਅੰਦਰ। ਤੇ ਬਾਕੀ ਜਿਹੜਾ ਤੁਹਾਡਾ ਪੈਟ ਆ, ਉਹਨੂੰ ਜਿਹੜਾ ਐਗਰੀਕਲਚਰ ਫਿਸ਼ਰੀ ਡਿਪਾਰਟਮੈਂਟ ਆ ਉੱਥੇ ਲੈ ਕੇ ਜਾਣ ਦੀ ਜ਼ਰੂਰਤ ਨਹੀਂ ਹੁੰਦੀ, ਉਹ ਸਿਰਫ ਵੈਟਨਰੀ ਤੱਕ ਹੀ ਜਾਣਾ ਹੁੰਦਾ ਉਹਨੇ, ਉਹਨਾਂ ਕੋਲ ਤਾਂ ਸਿਰਫ ਪੇਪਰ ਲੈ ਕੇ ਜਾਣੇ ਨੇ। ਪਰ ਜਿਹੜੇ ਫਿਸ਼ਰੀ ਡਿਪਾਰਟਮੈਂਟ ਆ ਉਹਨਾਂ ਨੂੰ ਟੂ ਵਰਕਿੰਗ ਡੇਜ਼ ਚਾਹੀਦੇ ਨੇ ਪੇਪਰ ਬਣਾਉਣ ਨੂੰ। ਤਾਂ ਕਰਕੇ ਜਿਹੜਾ ਹੈਲਥ ਸਰਟੀਫਿਕੇਟ ਆ, ਮੈਂ ਤਾਂ ਇਉਂ ਕਹਿੰਦਾ ਸਭ ਤੋਂ ਬੈਸਟ ਐਡਵਾਈਸ, ਅਰਲੀ ਮਾਰਨਿੰਗ ਤੁਸੀਂ ਅਪਾਇੰਟਮੈਂਟ ਬੁੱਕ ਕਰੋ ਆਪਣੇ ਵੈਟਨਰੀ ਦੇ ਨਾਲ। ਜਦੋਂ ਵੈਟਨਰੀ ਡਾਕਟਰ ਆ ਜਿਹੜਾ, ਉਹਨੇ ਤੁਹਾਨੂੰ ਸਾਰੇ ਪੇਪਰ ਦੇ ਤੇ ਤੇ ਉਸ ਤੋਂ ਬਾਅਦ ਤੁਸੀਂ ਲੈ ਕੇ ਜਾਓ ਫਿਸ਼ਰੀ ਡਿਪਾਰਟਮੈਂਟ। ਉਹ ਫਿਸ਼ਰੀ ਡਿਪਾਰਟਮੈਂਟ ਫਿਰ ਤੁਹਾਨੂੰ ਕਈ ਵਾਰੀ ਉਦੋਂ ਹੀ ਦੱਸ ਦਿੰਦੇ ਆ ਕਿ ਯਾਰ ਆਪ ਮਿਸਿੰਗ ਆ ਜਾਂ ਨਹੀਂ ਹੈਗਾ, ਤੇ ਫਿਰ ਤੁਸੀਂ ਵੈਟ ਤੋਂ ਦੁਬਾਰਾ ਠੀਕ ਕਰਵਾ ਕੇ ਦੇ ਸਕਦੇ ਹੋ। ਤੇ ਨਹੀਂ ਤਾਂ ਫਿਰ ਉਹਨਾਂ ਨੇ ਦੂਜੇ ਦਿਨ ਫਿਰ ਉਹਨਾਂ ਨੂੰ ਸਾਰੇ ਚੈੱਕ ਕਰਕੇ ਉਹਨਾਂ ਨੇ ਜਦੋਂ ਦੱਸਣਾ ਵੀ ਆਹ ਲੈ ਕੇ ਆਓ ਹੋਰ, ਤੇ ਫਿਰ ਤੁਸੀਂ ਜਾਓਗੇ ਵੈਟ ਦੁਬਾਰਾ, ਫਿਰ ਚਾਰਜ ਕਰੂ ਤੁਹਾਨੂੰ। ਤੇ ਪਰ ਮੇਰੇ ਕੇਸ ਦੇ ਵਿੱਚ ਤਾਂ ਪਹਿਲੇ ਦਿਨ ਹੀ ਉਹਨਾਂ ਨੂੰ ਦੇਤੇ ਸੀ ਉਹਨਾਂ ਨੇ ਸਾਰੇ ਪੇਪਰ, ਠੀਕ ਸੀ। ਕੁਝ ਹੋਰ ਪੇਪਰ ਰਹਿ ਗਏ ਸੀਗੇ ਜਿਹੜੇ ਉਹਨਾਂ ਨੂੰ ਫਿਰ ਸ਼ਾਮ ਨੂੰ ਦਿੱਤੇ ਸੀਗੇ। ਇੱਕ ਗੱਲ ਹੋਰ ਜਿਹੜੀ ਰਹਿ ਜਾਣੀ ਸੀ ਵੀ ਜਦੋਂ A F C D department ਕੋਲੇ ਆਪਾਂ ਜਾਣਾ, ਉਹਨਾਂ ਨੂੰ ਤੁਹਾਡੀ ਜਿਹੜੀ ਏਅਰ ਟਿਕਟ ਆ ਉਹਦੀ ਕਨਫਰਮੇਸ਼ਨ ਚਾਹੀਦੀ ਆ ਕਿ ਤੁਹਾਡਾ ਪੈਟ ਆ ਜਿਹੜਾ ਉਹ ਇਨਕਲੂਡਡ ਹੈਗਾ ਤੁਹਾਡੀ ਏਅਰ ਟਿਕਟ ਦੇ ਵਿੱਚ। ਉਹਨਾਂ ਨੂੰ ਉਹ ਚਾਹੀਦੀ ਆ। ਜੇ ਫੋਰ ਐਗਜ਼ਾਮਪਲ ਸਾਡੇ ਵਾਲੇ ਕੇਸ ਦੇ ਵਿੱਚ ਵਾਇਆ ਤੁਸੀਂ ਫਰਾਂਸ ਆਉਣਾ, ਤਾਂ ਜਿਹੜੀ ਫਰਾਂਸ ਤੋਂ ਲੈ ਕੇ ਯੂਕੇ ਤੱਕ ਆ ਨਾ, ਉਹ ਤੁਸੀਂ ਕਿੱਦਾਂ ਆ ਰਹੇ ਹੋ, ਉਹ ਵੀ ਤੁਹਾਨੂੰ ਉਹਨਾਂ ਨੂੰ ਉਹਦੀ ਪ੍ਰੂਫ ਚਾਹੀਦਾ ਕਿ ਫਰਾਂਸ ਤੋਂ ਤੁਸੀਂ ਯੂਕੇ ਕਿੱਦਾਂ ਜਾਣਾ। ਹੁਣ ਸਾਡੇ ਵਾਲੇ ਕੇਸ ਦੇ ਵਿੱਚ ਤਾਂ ਅਸੀਂ ਆਪਣੀ ਗੱਡੀ ਦੇ ਵਿੱਚ ਹੀ ਗਏ ਸੀਗੇ ਫਰਾਂਸ ਤੋਂ ਆਪਣੇ ਇੱਧਰ ਨੂੰ ਯੂਕੇ ਵਾਸਤੇ। ਨਾਰਮਲੀ ਇੱਥੋਂ ਪੈਟ ਟੈਕਸੀ ਯੂਜ਼ ਕਰਦੇ ਨੇ ਲੋਕ ਕਿ ਫਰਾਂਸ ਆਓ ਤੇ ਫਰਾਂਸ ਤੋਂ pet taxi, pet taxi around thousand pound ਲੈਂਦੇ ਆ, ਤੇ ਉਹ ਹਜ਼ਾਰ ਪਾਉਂਡ ਦੇ ਨਾਲ ਤੁਸੀਂ ਉਹ ਤੁਹਾਨੂੰ ਯੂਕੇ ਦੇ ਵਿੱਚ ਫਿਰ ਅਲੱਗ-ਅਲੱਗ ਜਗ੍ਹਾ ਤੇ ਲੰਡਨ ਜਾਂ ਬਰਮਿੰਘਮ ਤੱਕ, ਇੱਥੇ ਤੱਕ ਦਾ ਜਿਹੜਾ ਉਹਦਾ ਪੈਸੇ ਉਹਨਾਂ ਦੇ ਚਾਰਜ ਨੇ ਉਹ ਪੈਟ ਟੈਕਸੀ ਦੇ ਇੰਨੇ ਕੁ ਨੇ, ਤੇ ਉਹ ਫਿਰ ਉੱਥੋਂ ਤੁਹਾਨੂੰ ਇੱਧਰ ਛੱਡ ਜਾਂਦੇ ਨੇ। ਪਰ ਸਾਡੇ ਕੇਸ ਦੇ ਵਿੱਚ ਸਾਡੇ ਵਾਈਫ ਕਹਿੰਦੀ ਵੀ ਨਹੀਂ, ਅਸੀਂ ਆਪ ਹੀ ਆ ਜਾਂਗੇ, ਤੇ ਮੇਰੀ ਕਜ਼ਨ ਤੇ ਵਾਈਫ ਇਹ ਦੋਨੋਂ ਹੀ ਉੱਥੋਂ ਡਰਾਈਵ ਕਰਕੇ ਚਲੇ ਗਏ ਸੀ ਤੇ ਉੱਥੋਂ ਅਸੀਂ ਆਪਸ ਆਪੇ ਹੀ ਮਤਲਬ ਫਿਰ ਵਾਪਸ ਆਏ ਸੀ। ਇਹ ਤਾਂ ਸੀਗੀਆਂ ਹੁਣ ਪੇਪਰਾਂ ਬਾਰੇ ਗੱਲਾਂ। ਫਿਰ ਆਪਣੀਆਂ ਜਿਹੜੇ ਇੱਕ ਦੋ ਰਹਿ ਗਏ ਸੀਗੇ ਉਹ ਵੀ ਐਡ ਕਰਤੇ ਆਪਾਂ ਹੁਣ। ਤੇ ਹੁਣ ਆਪਾਂ ਚੱਲਦੇ ਆਂ ਵੀ ਜਿਹੜਾ ਸਾਡਾ ਐਕਚੁਅਲ ਸਫ਼ਰ ਆ ਉਹ ਕਿੱਦਾਂ ਦਾ ਸੀਗਾ, ਤੇ ਅੱਜ ਹੁਣ ਆਪਾਂ ਸਫ਼ਰ ਦਿਖਾਉਂਦੇ ਆ ਤੁਹਾਨੂੰ।